America ਤੋਂ Deport ਹੋਏ ਨੌਜਵਾਨਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਬਹੁਤ ਹੀ ਜ਼ਿਆਦਾ ਹੈ ਤੇ ਜਿਨ੍ਹਾਂ 'ਚੋਂ ਕੁਝ ਐਦਾਂ ਦੇ ਨੌਜਵਾਨ ਵੀ ਨੇ ਜਿਨ੍ਹਾਂ ਨੂੰ ਗਿਆ ਹਾਲੇ ਇੱਕ ਡੇਢ ਮਹੀਨੇ ਦਾ ਸਮਾਂ ਹੋਇਆ ਸੀ ਤੇ ਇੰਨੇ ਟਾਈਮ 'ਚ ਹੀ ਇਹਨਾਂ ਨੂੰ America ਤੋਂ Deport ਕਰ ਦਿੱਤਾ ਗਿਆ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਇਹਨਾਂ ਨੌਜਵਾਨਾਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਅਸੀਂ ਕਰਜ਼ਾਊ ਹੋ ਕੇ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਇਹਨਾਂ ਨੂੰ America ਭੇਜਿਆ ਸੀ, ਪਰ ਮਾੜੀਆਂ ਸਰਕਾਰਾਂ ਨੇ ਸਾਡੇ ਨਾਲ ਬਹੁਤ ਹੀ ਜ਼ਿਆਦਾ ਮਾੜੀ ਕੀਤੀ ਹੈ। ਹੁਣ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪੰਜਾਬੀ ਬਾਪੂ ਆਪਣੇ Deport ਹੋਏ ਪੁੱਤ ਨੂੰ Airport ਤੇ ਲੈਣ ਦੇ ਲਈ ਪਹੁੰਚਿਆ ਸੀ ਤੇ ਬਾਪੂ ਨੇ ਪਹਿਲਾਂ ਤਾਂ ਆਪਣੇ ਪੁੱਤ ਨੂੰ ਗਾਲਾਂ ਕੱਢੀਆਂ ਤੇ ਬਾਅਦ ਦੇ ਵਿੱਚ ਮਾੜੀਆਂ ਸਰਕਾਰਾਂ ਨੂੰ ਵੀ ਲਾਹਨਤਾਂ ਪਾਈਆਂ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਨੇ ਲਵਾਉਣ ਵਾਲੀ ਸਰਕਾਰਾਂ ਪੰਜਾਬ ਨੂੰ ਕੰਗਾਲ ਕਰਨ ਵਾਸਤੇ ਨਾ ਸਾਰੇ ਜੱਟਾਂ ਹੋ ਕੇ ਇਹਨਾਂ ਨੇ ਜੋ ਕੀਤਾ, ਜੋ ਮਰਜ਼ੀ ਕੀਤਾ ਵਾ, ਠੀਕ ਆ ਨਾ? ਜੱਟ ਪੈਸੇ ਲਾ ਕੇ ਚਲ ਗਏ ਆ ਵੀ ਖਰੇ ਪਤਾ ਨਹੀਂ ਬਾਹਰ ਕੀ ਗੱਲ ਆ ਹੈ। ਇੱਥੇ ਆ ਕੇ ਕੁੜੀ ਆ, ਹੁਣ ਉਹ ਸਰਕਾਰਾਂ ਨੇ ਬਾਹਰ ਬੰਦੇ ਘਲਾ ਦਿੱਤੇ। ਐਦਾਂ ਹੋ ਜੂ ਕੋਈ? ਇਹ ਪੰਜਾਬ ਆ, ਪੰਜਾਬ ਮਰਨਾ ਨਹੀਂ ਆ, ਜਿੰਨਾ ਮਰਜ਼ੀ ਗੱਲ ਹੋ ਗਈ। ਪੰਜਾਹ ਪੰਜਾਹ ਲੱਖ ਰੁਪਇਆ ਲਾਇਆ ਵਾ ਭਗਵੰਤ ਮਾਨ ਕੋ, ਪੰਜਾਹ ਪੰਜਾਹ ਲੱਖ ਰੁਪਇਆ ਲਵਾਂਗੇ ਅਸੀਂ।